ਹੁਣ ਜੀ ਸਵਾਲ ਆ ਜਾਂਦਾ, ਜੇ ਬੰਦਾ ਹਰ ਵਕਤ ਦੁੱਖਾਂ ਵਿੱਚ ਹੈ ਤੇ ਫਿਰ ਦੁੱਖ ਦੱਸੀਏ ਕਿਹਨੂੰ? ਠੀਕ ਹੈ ਜੀ, ਕਿਹਦੇ ਨਾਲ ਸਾਂਝਾ ਕਰੀਏ ਦੁੱਖ? ਇਹ ਪੰਕਤੀ ਦੇ ਜੀ ਬੜੇ ਡੂੰਘੇ ਸਵਾਲ ਨੇ, ਸੌਰੀ ਅਰਥ ਨੇ ਕਿ ਦੂਖ ਤਿਸੈ ਪੈ ਆਖੀਐ, ਸੂਖ ਜਿਸੇ ਹੀ ਪਾਸ। ਵੀ ਜਿਹੜੇ ਤੇਰੇ ਦੁੱਖ ਆ ਨਾ, ਜਿਹੜੇ ਤੈਨੂੰ ਦੁੱਖ ਤਕਲੀਫਾਂ ਨਾ, ਤਿਸੈ ਉਹਨੂੰ ਜਾ ਕੇ ਦੱਸ ਜਿਹਦੇ ਕੋਲੇ ਸੁੱਖ ਨੇ। ਭਾਵ ਦੁੱਖ ਉਹਨੂੰ ਜਾ ਕੇ ਦੱਸਣੇ ਆ ਕਿਹਦੇ ਕੋਲੇ ਸੁੱਖ ਨੇ? ਪ੍ਰਭੂ ਪਰਮਾਤਮਾ ਕੋਲੇ। ਉਹ ਕਿਉਂ? ਆਪਾਂ ਮੰਗਣ ਉਹਦੇ ਕੋਲੇ ਜਾਂਦੇ ਆ ਜਿਹਦੇ ਕੋਲੇ ਆਪ ਪੈਸੇ ਹੋਣ। ਕਦੇ ਕਿਸੇ ਨੂੰ ਕਿਸੇ ਮੰਗਤੇ ਕੋਲੋਂ ਮੰਗਦਾ ਦੇਖਿਆ ਜੀ? ਆਪਾਂ ਕਹਿੰਦੇ ਹਾਂ ਤਾਂ ਆਪ ਨੰਗ ਆ, ਮੈਨੂੰ ਕਿਉਂ ਦੇ ਦੂ? ਠੀਕ ਆ। ਹੁਣ ਜੇ ਸਾਰੇ ਦੁੱਖਾਂ ਵਿੱਚ ਆ ਤਾਂ ਸੁੱਖ ਤੈਨੂੰ ਕੌਣ ਦਊਗਾ? ਇਸ ਲਈ ਜਿਹੜੇ ਦੁੱਖ ਆ ਨਾ, ਉਸ ਪ੍ਰਭੂ ਪਰਮਾਤਮਾ ਨੂੰ ਦੱਸ, ਬੈਠ ਉਸ ਦੇ ਚਰਨਾਂ 'ਚ, ਉਸ ਦੇ ਨਾਲ ਬੰਦਗੀ ਕਰ, ਸਿਮਰਨ ਕਰ, ਉਸ ਦੇ ਨਾਲ ਆਪਣੀ ਸੁਰਤ ਜੋੜ, ਆਪਣੇ ਮਨ ਦੇ ਵਿੱਚ ਨਾ ਉਸ ਪ੍ਰਭੂ ਪਰਮਾਤਮਾ ਦੇ ਨਾਲ ਗੱਲਾਂ ਕਰ। ਦੱਸਣਾ ਕਿਵੇਂ ਆ ਉਸ ਨੂੰ? ਜਿਹੜੀ ਅਰਦਾਸ ਜਿਵੇਂ ਤੂੰ ਖੜ੍ਹ ਕੇ ਕਰਦਾ, ਬੈਠ ਜਾ, ਚੌਂਕੜੀ ਮਾਰ ਲਾ, ਉਸ ਪ੍ਰਭੂ ਪਰਮਾਤਮਾ ਨੂੰ ਆਪਣਾ ਯਾਰ ਬਣਾ ਲੈ, ਮਿੱਤਰ ਪਿਆਰਾ ਬਣਾ ਲੈ। ਉਹ ਮੇਰਿਆ ਪਰਮਾਤਮਾ, ਉਸ ਨੂੰ ਦੱਸ ਵੀ ਤੇਰਾ ਦਿਨ ਕਿੱਦਾਂ ਰਿਹਾ। ਮਾਲਕਾ ਅੱਜ ਦਿਨ ਵਧੀਆ ਰਿਹਾ ਸੀ, ਬੜਾ ਵਧੀਆ ਨਿਕਲਿਆ, ਸ਼ੁਕਰਾਨਾ ਤੇਰਾ। ਚਾਹੇ 10 ਮਿੰਟ ਲਈ ਤੈਨੂੰ ਯਾਦ ਕੀਤਾ, ਪਰ ਜੇ ਤੂੰ ਰਹਿਮਤ ਕੀਤੀ 10 ਮਿੰਟ ਲਈ ਯਾਦ ਕਰ ਲਿਆ, ਕੱਲ੍ਹ ਨੂੰ ਕੋਸ਼ਿਸ਼ ਕਰੀਂ 10 ਦੀ ਥਾਂ 15 ਮਿੰਟ ਲਈ ਯਾਦ ਆ ਜਾਵੇਂ, ਤੇਰਾ ਵਾਰ-ਵਾਰ ਤੇਰਾ ਸ਼ੁਕਰਾਨਾ ਕਰਾਂ ਮੈਂ। ਠੀਕ ਆ। ਇਸ ਲਈ ਜਦੋਂ ਉਸ ਨੂੰ ਦੁੱਖ ਦੱਸਾਂਗੇ ਵੀ ਪਰਮਾਤਮਾ ਮੈਨੂੰ ਆਹ ਚੀਜ਼ ਦਾ ਦੁੱਖ ਆ, ਇੱਕ ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਜਮਦੂਤ, ਹੋਰ ਪਤਾ ਨਹੀਂ ਕਿੰਨੇ ਕੁ ਦੁੱਖ ਨੇ, ਮਾਨਸਿਕ ਰੋਗ, ਬਿਮਾਰੀਆਂ, ਟੈਨਸ਼ਨਾਂ ਲੱਗ ਗਈਆਂ, ਸਾਰੇ ਦੁੱਖ ਦਾ ਰੱਬਾ ਛੁਡਾ ਦੇ ਆਹ, ਮੈਂ ਬਸ ਤੇਰੀ ਬੰਦਗੀ ਕਰਨੀ ਆ, ਛੁਡਾ ਦੇ, ਮਨ ਨੂੰ ਸ਼ਾਂਤ ਕਰ ਦੇ। ਕਿਉਂਕਿ ਉਸ ਪਰਮਾਤਮਾ ਕੋਲ ਸਾਰੇ ਸੁੱਖ ਨੇ, ਆਤਮਿਕ ਆਨੰਦ ਨੇ, ਤੇ ਉਹ ਤੁਹਾਨੂੰ ਦੇ ਸਕਦਾ ਹੈ। ਮੰਗੋ ਉਸ ਪਰਮਾਤਮਾ ਅੱਗੇ, ਮੰਗਤੇ ਸਾਰੇ ਨੇ, ਪਰ ਦੂਸਰਿਆਂ ਅੱਗੇ ਮੰਗਤੇ ਨਾ ਬਣੋ। ਮੰਗਤੇ ਜਿਹੜੇ ਬਣਨਾ ਉਸ ਪ੍ਰਭੂ ਪਰਮਾਤਮਾ ਕੋਲ ਮੰਗਤੇ ਬਣੋ। ਦੁੱਖ ਕਿਹਨਾਂ ਸਾਂਝੇ ਕਰਨੇ ਆ ਜੀ? ਫਿਰ ਗੱਲ ਆ ਗਈ, ਜਿਹੜਾ ਪ੍ਰਭੂ ਪਰਮਾਤਮਾ ਤੁਹਾਡੇ ਮਨ ਦੇ ਅੰਦਰ ਰਹਿੰਦਾ, ਭਾਵ ਇਕਾਗਰ ਚਿੱਤ। ਇਸੇ ਲਈ ਕਹਿੰਦੇ ਆ ਜੀ ਇਕਾਗਰ ਚਿੱਤ ਹੋ ਕੇ ਬੈਠੋ ਤੇ ਰਾਤ ਨੂੰ ਚਾਹੇ 5 ਮਿੰਟ ਸੌਣ ਤੋਂ ਪਹਿਲਾਂ ਗੱਲਾਂ ਕਰੋ, ਬੈਠ ਕੇ ਉਸ ਪਰਮਾਤਮਾ ਦੇ ਨਾਲ ਸੁਰਤ ਦੇ ਅੰਦਰ, ਆਪਣੇ ਦਿਮਾਗ ਦੇ ਅੰਦਰ ਗੱਲਾਂ ਕਰੋ, ਯਾਰੀ ਦੋਸਤੀ ਪਾਓ ਉਸ ਨਾਲ, ਖਸਮ ਬਣਾ ਲਓ ਉਸ ਨੂੰ, ਆਪਣਾ ਘਰ ਵਾਲਾ ਬਣਾ ਲਓ ਉਸ ਨੂੰ, ਮਿੱਤਰ ਪਿਆਰਾ ਬਣਾ ਲਓ।
ਠੀਕ ਹੈ ਜੀ। ਦੁੱਖ ਕਿਉਂ ਉਸ ਕੋਲੇ ਸਾਂਝੇ ਕੀਤੇ ਜਾਂਦੇ ਆ? ਕਿਉਂਕਿ ਸੁੱਖ ਉਸ ਕੋਲੇ ਹਨ। ਠੀਕ ਆ, ਗੱਲ ਆ ਗਈ ਜੀ, ਇੱਕ ਮੰਗਤਾ ਕਦੇ ਦੂਸਰੇ ਮੰਗਤੇ ਕੋਲੋਂ ਮੰਗਦਾ ਨਹੀਂ ਦੇਖਿਆ। ਪਰਮਾਤਮਾ ਕੋਲੇ ਸਾਰੇ ਗੁਣ ਨੇ, ਪਰਮਾਤਮਾ ਕੋਲੇ ਆਨੰਦ ਨੇ, ਪਰਮਾਤਮਾ ਕੋਲੇ ਆਤਮਿਕ ਖੇੜਾ ਹੈ। ਠੀਕ ਹੈ। ਅਤੇ ਸੁੱਖ ਕਿਹਦੇ ਕੋਲੇ ਹੈ ਜੀ? ਇਹ ਸਿਰਫ ਪ੍ਰਭੂ ਪਰਮਾਤਮਾ ਕੋਲੇ ਹੈ ਜੀ। ਕੋਈ ਮਨੁੱਖ ਕੋਲੇ ਸੁੱਖ ਨਹੀਂ ਹੈਗਾ ਜੀ। ਜੇ ਕੋਈ ਬਾਬਾ ਕਹਿ ਦੇਵੇ, ਦੁਨੀਆ 'ਚ ਕੋਈ ਵੀ ਬਾਬਾ ਲੈ ਲਓ ਜੀ, ਕੋਈ ਨਾ ਕੋਈ ਦੁੱਖ ਤਕਲੀਫ ਕਿਸੇ ਨਾ ਕਿਸੇ ਪਾਸੇ ਹੈਗੀ ਹੈ ਜੀ। ਚਾਹੇ ਜ਼ਿਆਦਾਤਰ ਦੁੱਖ, ਪਹਿਲਾਂ ਵੀ ਗੱਲ ਕਹੀ ਸੀ, ਦੁੱਖ ਜਿਹੜੇ ਮਾਨਸਿਕ ਹੁੰਦੇ ਆ, ਕਈ ਵਾਰ ਮੌਤ ਦਾ ਡਰ ਹੁੰਦਾ, ਪੈਸਾ ਨਾ ਚਲਿਆ ਜਾਵੇ, ਉਹਨਾਂ ਦੀ ਇੱਜ਼ਤ ਨਾ ਚਲੀ ਜਾਵੇ, ਸ਼ਾਨੋ ਸ਼ੌਕਤ ਨਾ ਚਲੀ ਜਾਵੇ, ਉਹਨਾਂ ਦੀ ਮੈਂ ਮੈਂ ਨਾ ਚਲੀ ਜਾਵੇ, ਉਹਨਾਂ ਦੀ ਬੱਲੇ ਬੱਲੇ ਨਾ ਚਲੀ ਜਾਵੇ। ਠੀਕ ਹੈ ਜੀ। ਇਹ ਕੋਈ ਨਾ ਕੋਈ ਵਿਰਲੇ ਹੈ ਜਿਹੜੇ ਵਧੀਆ ਪਿਆਰ ਵਾਲੇ ਸਾਧੂ ਸੰਤ ਨੇ ਪ੍ਰਭੂ ਪਰਮਾਤਮਾ ਦੇ, ਪਰ ਜ਼ਿਆਦਾਤਰ ਜਿਹੜੇ ਦੇਖਣ ਨੂੰ ਮਿਲਦੇ ਆ ਜੀ, ਰੱਬ ਮਾਫ ਕਰੇ, ਪਖੰਡੀ ਹੈ ਜੀ। ਇਸ ਲਈ ਉਹਨਾਂ ਕੋਲ ਜਾ ਕੇ ਦਾਤਾਂ ਮੰਗਣੀਆਂ, ਉਹਨਾਂ ਕੋਲ ਜਾ ਕੇ ਖੁਸ਼ੀਆਂ ਖੇੜੇ ਮੰਗਣੇ, ਉਦੋਂ ਵਧੀਆ ਬੈਠ ਕੇ ਉਸ ਪ੍ਰਭੂ ਪਰਮਾਤਮਾ ਨਾਲ ਆਪਣੇ ਅੰਦਰ ਸਾਂਝ ਪਾਓ। ਮੈਂ ਉਸ ਪਰਮਾਤਮਾ ਅੱਗੇ ਭਰੋਸਾ ਰੱਖ ਕੇ ਤੁਹਾਨੂੰ ਕਹਿੰਦਾ ਜੀ, ਤੁਸੀਂ ਰਾਤ ਨੂੰ ਬੈਠ ਕੇ ਗੱਲਾਂ ਕਰਨ ਲੱਗ ਜਾਓ। ਠੀਕ ਹੈ ਜੀ। ਉਸ ਪਰਮਾਤਮਾ ਦੇ ਗੁਣ ਗਾਓ ਵੀ ਮਾਲਕਾ ਤੂੰ ਬਖਸ਼ਣਹਾਰ ਹੈ ਯਾਰ, ਤੂੰ ਸਭ ਨੂੰ ਬਖਸ਼ਦਾ, ਸੁਣਿਆ ਤੂੰ ਪਾਪੀਆਂ ਨੂੰ ਤਾਰਦਾ, ਤੂੰ ਕੌਡੇ ਵਰਗੇ ਰਾਖਸ਼ ਨੂੰ ਤਾਰਤਾ, ਤੂੰ ਬਲੀ ਕੰਧਾਰੀ ਨੂੰ ਤਾਰਤਾ, ਤੂੰ ਸੱਜਣ ਨੂੰ ਠੱਗ ਤੋਂ ਸੱਜਣ ਬਣਾ ਦਿੱਤਾ। ਠੀਕ ਆ। ਉਹਨਾਂ ਨੇ ਪਤਾ ਨਹੀਂ ਕਿੰਨੇ ਕੁ ਬੰਦੇ ਮਾਰੇ ਸੀ ਮਾਲਕਾ, ਪਾਪ ਤਾਂ ਮੈਂ ਬਹੁਤ ਕੀਤੇ ਨੇ, ਪਰ ਤੂੰ ਬਖਸ਼ਣਹਾਰ ਹੈ। Nanak ਨਿਰਗੁਣ ਗੁਣ ਕਰੇ। ਸੁਣਿਆ ਹੈ Guru Nanak ਤੋਂ ਵੀ ਤੂੰ ਨਿਰਗੁਣਿਆਂ ਨੂੰ ਗੁਣ ਦਿੰਦਾ ਹੈ। ਰਹਿਮਤ ਕਰ ਮੇਰੇ ਮਾਲਕਾ, ਦੁੱਖ ਬਹੁਤ ਨੇ ਮੇਰੇ 'ਤੇ, ਮਾਨਸਿਕ ਮੈਨੂੰ ਟੈਨਸ਼ਨਾਂ ਪਈਆਂ ਪਈਆਂ, ਮੇਰਾ ਪੈਸਾ ਨਾ ਚਲਿਆ ਜਾਵੇ, ਮੇਰੀ ਇੱਜ਼ਤ ਨਾ ਚਲੀ ਜਾਵੇ, ਮੈਨੂੰ ਧੀ ਪੁੱਤ ਨਹੀਂ, ਦਾਤਾਂ ਨਹੀਂ ਹੈਗੀਆਂ, ਮੇਰੇ ਕੋਲ ਕਾਰ ਨਹੀਂ ਹੈ, ਮੇਰੇ ਕੋਲ ਆਹ ਨਹੀਂ ਹੈ, ਮੇਰੇ ਕੋਲ ਉਹ ਨਹੀਂ ਹੈ। ਜੋ ਵੀ ਤੁਹਾਡੇ ਪਰਮਾਤਮਾ ਜਾਣਦਾ, ਤੁਸੀਂ ਜਾਣਦੇ ਹੋ ਤੁਹਾਡੇ ਕਿਹੜੇ ਦੁੱਖ ਨੇ। ਬੈਠ ਕੇ ਉਸ ਨਾਲ ਗੱਲ ਕਰੋ। ਹਮੇਸ਼ਾ ਇੱਕ ਕਾਪੀ ਪੈਨ ਆਪਣੇ ਕੋਲ ਰੱਖੋ, ਜੋ ਵੀ ਪਰਮਾਤਮਾ ਤੁਹਾਨੂੰ ਸੁਝਾਅ ਦੇਵੇ ਕੋਸ਼ਿਸ਼ ਕਰਨੀ ਕਿ ਲਿਖ ਲਿਆ ਕਰੋ, ਕਿਉਂਕਿ ਬਾਅਦ ਵਿੱਚ ਤੁਸੀਂ ਭੁੱਲ ਜਾਵੋਗੇ। ਕਈ ਵਾਰ ਜਦੋਂ ਉਸ ਪਰਮਾਤਮਾ ਨਾਲ ਗੱਲ ਕਰਦੇ ਆ ਨਾ, ਤੇ ਤੁਹਾਨੂੰ ਸੁਝਾਅ ਜਾਂ ਦਿਮਾਗ ਵਿੱਚ ਇੱਕ ਆਈਡੀਆ ਬੜਾ ਵਧੀਆ ਆਉਂਦਾ, ਜਿਹੜੇ ਆਪਾਂ ਗੱਲ ਕਰਦੇ ਸੀ ਨਾ, ਇੱਕਦਮ ਦਿਮਾਗ ਦੀ ਬੱਤੀ ਜਗਾ ਦਿੰਦਾ ਨਾ, ਇਹ ਪਰਮਾਤਮਾ ਕਰਦਾ ਹੈ। ਮੇਰੇ ਨਾਲ ਬਹੁਤ ਵਾਰ ਇੱਦਾਂ ਹੋਇਆ ਕਿ ਕਈ ਪੰਕਤੀਆਂ ਨੂੰ ਜਦੋਂ ਬੈਠ ਕੇ ਵਿਚਾਰਦਾ ਮੈਂ ਇਕੱਲਾ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਦਾ, ਉਸ ਨੂੰ ਗਾਉਣਾ, ਤਾਂ ਇੱਕਦਮ ਕਈ ਵਾਰ ਅੱਧੀ ਅੱਧੀ ਰਾਤ ਨੂੰ ਜਾਂ ਡਰਾਈਵ ਕਰਦੇ ਸਮੇਂ ਇੱਕਦਮ ਮੇਰੇ ਅਰਥ ਸਮਝ ਵਿੱਚ ਪੈ ਜਾਂਦੇ, ਬੱਤੀ ਜਗ ਪੈਂਦੀ ਹੈ, ਹੋਰ ਡੂੰਘੇ ਅਰਥ ਸਮਝ ਪੈਂਦੇ। ਬਾਣੀ ਇੱਕ ਹੋਰ ਤੁਹਾਨੂੰ ਮੈਂ ਦੱਸਦਾ ਵੀ ਜਿੰਨੀ ਵਾਰ ਤੁਸੀਂ ਬਾਣੀ ਪੜ੍ਹੋਗੇ, ਮੈਨੂੰ ਤਕਰੀਬਨ ਹੁਣ 5 ਤੋਂ 7 ਸਾਲ ਹੋ ਗਏ, ਅੱਜ ਵੀ ਜਿਹੜੇ ਕਈ ਵਾਰ ਅਰਥ ਮਿਲਦੇ ਆ, ਮੈਂ ਇਹ ਸਮਝਦਾ ਵੀ ਮੈਨੂੰ 5 ਸਾਲ ਪਹਿਲਾਂ ਤਾਂ ਬਿਲਕੁਲ ਵੀ ਅਕਲ ਹੈ ਨਹੀਂ ਸੀ। 5 ਸਾਲ ਪਹਿਲਾਂ ਕੀ, ਸਾਲ ਪਹਿਲਾਂ ਵੀ ਅਕਲ ਹੈ ਨਹੀਂ ਸੀ। ਹੁਣ ਇਹ ਕੋਰਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਸ ਦੇ ਵਿੱਚ ਵੀ ਬੜੇ ਫੁਰਨੇ ਆ ਰਹੇ ਨੇ ਵੀ ਵਾਹ ਮੇਰੇ ਮਾਲਕਾ, ਵਾਹ ਮੇਰੇ ਮਾਲਕਾ। ਉਹ ਹੋਰ ਜਿਹੜੀਆਂ ਗੁੰਝਲਾਂ ਸਮਝ ਪੈ ਰਹੀਆਂ ਨੇ। ਇਸ ਲਈ ਕੋਸ਼ਿਸ਼ ਇਹ ਕਰਨੀ ਆ ਕਿ ਉਸ ਪ੍ਰਭੂ ਪਰਮਾਤਮਾ ਦੇ ਨਾਲ ਗੱਲਾਂ ਕਰੀਏ, ਉਸ ਦੀ ਵਿਚਾਰ ਵਟਾਂਦਰਾ ਕਰੀਏ। Gurbani ਦੀ ਇੱਕ ਤੁਕ ਲੈ ਕੇ ਆਪਣੇ ਘਰਦਿਆਂ ਦੇ ਨਾਲ, ਆਪਣੇ ਧੀਆਂ ਪੁੱਤਰਾਂ ਦੇ ਨਾਲ ਇੱਕ ਤੁਕ ਲੈ ਕੇ ਉਸ ਦੇ ਅਰਥ ਕਰਨੇ ਸ਼ੁਰੂ ਕਰ ਦਈਏ ਵੀ ਇਹਦੇ ਕੀ ਅਰਥ ਨਿਕਲਣਗੇ, ਕਿਉਂਕਿ ਅਰਥ ਕੋਈ ਇੱਕ ਨਹੀਂ ਹੁੰਦੇ ਜੀ। Gurbani ਕੀ ਏਕ ਤੁਰਕ ਤਾਂ ਕੇ ਅਰਥ ਅਨੰਤ, ਤਾਸ ਵਿਚਾਰਤ ਹੀ ਰਹੇ ਸੋ Khalsa ਮਹੰਤ। ਠੀਕ ਆ, ਇੱਕ ਇੱਕ ਤੁਕ ਦੇ ਪਤਾ ਨਹੀਂ ਕਿੰਨੇ ਕਿੰਨੇ ਅਰਥ ਨੇ ਜੀ। ਇਹ ਪਰਮਾਤਮਾ ਦੀ ਸੋਝੀ ਅਨੁਸਾਰ ਆਉਣਗੇ। ਤੇ ਕੋਸ਼ਿਸ਼ ਇਹ ਕਰੀਏ ਕਿ ਵਿਚਾਰ ਵਟਾਂਦਰਾ ਕਰੀਏ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ, ਪਰਮਾਤਮਾ ਦੀ ਵਡਿਆਈ ਦੀ ਵਿਚਾਰ ਕਰ। ਠੀਕ ਆ, ਬੈਠ ਕੇ ਭਾਵ ਉਸ ਪਰਮਾਤਮਾ ਦੇ ਨਾਲ ਗੱਲਾਂ ਕਰ।